ਰੁੰਗੇ 'ਚ ਨਹੀਂ ਦੇ ਸਕਦੇ ਜੀ, ਇਹ ਇੱਕ ਤੋਹਫਾ ਹੀ ਆ, ਤੋਹਫਾ।
ਤੋਹਫਾ ਹੀ ਹੈ।
ਇਹ ਮੈਂ ਪਹਿਲੀ ਗੱਲ ਗੋਲ ਸ਼ੋਅ ਦੇ ਵਿੱਚ ਪੱਚੀ ਵਾਲਾ ਟਾਈਪ ਹੀ ਮਿਲਦਾ ਹੀ ਨਹੀਂ। ਮਾਡਲ ਦੋ ਹਜ਼ਾਰ ਬਾਰਾਂ ਮਾਡਲ ਆ, ਐਚ ਆਰ ਨੰਬਰ ਆ।
ਠੀਕ ਹੈ ਜੀ, ਹਾਈ ਲੋ ਵਾਲਾ।
ਇਹ ਬਾਈ ਚੌਦਾਂ ਮਾਡਲ ਆ, ਆਰ ਸੀ ਪਚਵੰਜਾ ਐਚ ਪੀ ਆ, ਇਹ ਬਾਈ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਆ, ਸਾਰਾ ਓਰੀਜਨਲ ਕੋਕਾ ਪੀਸ ਟਰੈਕਟਰ ਹੈ ਵੀਰੇ, ਤਰਵੰਜਾ ਐਚ ਪੀ ਆ, ਪੰਜਾਹ।
ਠੀਕ ਹੈ ਜੀ, ਹਾਂਜੀ,
ਇਹ ਬਾਈ ਦੋ ਹਜ਼ਾਰ ਚੌਦਾਂ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਇਹਦੇ ਲੱਗਿਆ ਹੋਇਆ।
ਕੰਪੈਸਿਟੀ ਜੈਕ ਲੱਗਿਆ ਹੋਇਆ, ਟਾਇਰ ਪਏ ਨੇ ਰੁਪਈਆ।
ਸਤਿ ਸ੍ਰੀ ਅਕਾਲ ਮਿੱਤਰੋ,
ਆਪਾਂ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਖੜੇ ਆਂ, ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਬਾਈ ਆਪਣੇ ਨਾਲ ਸਰਮਾ ਜੁੜਿਆ। ਅੱਜ ਬਾਈ ਨੇ ਵੱਡੇ ਡਿਸਕਾਊਂਟ ਕਰਨੇ ਆ, ਟਰੈਕਟਰ ਵੀ ਸਟਾਕ ਵੀ ਫੁੱਲ ਆ ਬਾਈ ਕੋਲੇ। ਤੇ ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਆ ਬਾਈ ਸਰਮਾ?
ਬਾਈ ਸਤਿ ਸ਼੍ਰੀ ਅਕਾਲ। ਵਧੀਆ ਹੋ? ਠੀਕ ਹੈ ਬਾਈ।
ਚੜ੍ਹਦੀ ਕਲਾ, ਵਧੀਆ,
ਸਿਕੰਦਰ, ਪਹਿਲਾਂ ਤਾਂ ਬਾਈ ਤੇਰਾ ਮੋਸਟ welcome ਸਾਡੇ ਘਰੇ ਆਉਣ ਦਾ।
ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ।
ਤੇ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ। ਤੇ ਗਰਮੀ ਤੇ ਤੁਹਾਨੂੰ ਦਿਸ ਗਏ ਹੋਣਗੇ ਕੱਪੜੇ ਸਾਡੇ ਵੀਰੇ, ਇੰਨੀ ਗਰਮੀ ਦੇ ਵਿੱਚ ਬਾਈ ਮਿਹਨਤ ਕਰਦੇ ਨੇ। ਠੀਕ ਹੈ, ਆਪਦੇ ਪਿੰਡੋਂ ਆਇਆ talwandi sabho, ਚਾਲੀ ਕਿਲੋਮੀਟਰ ਹੋਊ ਤੇਰੇ ਪਿੰਡ, ਚਾਲੀ ਕਿਲੋਮੀਟਰ ਤੋਂ ਆਇਆ, ਚਾਲੀ ਜਾਊ, ਅੱਸੀ ਕਿਲੋਮੀਟਰ ਹੋ ਗਿਆ ਹੁਣ ਜਾਣਾ ਨਾ।
ਹਾਂ ਜੀ ਹਾਂ,
ਪੰਪ ਤਾਂ ਇਹਦੇ ਨਾ ਤਾਂ ਰਿਸ਼ਤੇਦਾਰ ਕੋਲ ਰਿਸ਼ਤੇਦਾਰ ਦੇ ਲੱਗਿਆ ਤੇ ਨਾ ਇਹਦੇ ਲੱਗਿਆ। ਠੀਕ ਹੈ ਗੱਲ। ਬਾਕੀ ਗੱਲ ਇਹ ਆ ਵੀਰੇ, ਬੇਨਤੀ ਹੱਥ ਬੰਨ੍ਹ ਕੇ, ਵੀਡੀਓ ਤੋਂ ਚਵਾਰਾ ਤੇ ਇਹਦੇ ਪੈਂਦਾ ਨਹੀਂ, ਗੁੱਸਾ ਨਾ ਕਰੀ ਵੀਰੇ ਸਿਕੰਦਰ, ਚਵਾਰਾ ਤੇ ਇਹਦੇ ਵਿਚਾਰੇ ਦੇ ਪੈਂਦਾ ਨਹੀਂ, ਨਹਾਉਣ ਵਾਲੇ ਦੇ ਤੱਕ ਤਾਂ ਨਹੀਂ ਲੱਗਦਾ ਵੀਡੀਓ ਪਾ ਕੇ।
ਨਾ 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 ਬਾਈ, ਨਾ ਲੱਗਦਾ ਨਹੀਂ, ਨਾ ਲੱਗਦਾ ਨਹੀਂ।
ਕਿ ਗਲਤ ਗੱਲ ਹੈ? ਕਿਸੇ ਤੋਂ ਪੰਜ ਸੌ ਆ ਗਿਆ, ਕਿਸੇ ਤੋਂ ਸੱਤ ਸੌ ਆ ਗਿਆ, ਹਜ਼ਾਰ ਆ ਗਿਆ, ਇਹ ਗੱਲ ਭਾਵੇਂ ਹੋ ਸਕਦੀ ਹੈ, ਇਦੋਂ ਵੱਡਾ ਕੰਮ ਨਹੀਂ ਹੁੰਦਾ।
ਹਾਂ ਹਾਂ ਜੀ,
ਦੂਜੀ ਗੱਲ ਸਿਕੰਦਰ ਇਹ ਹੋ ਗਈ, ਟਰੈਕਟਰ ਮੇਰੇ ਤੇਰੀ ਵੀਡੀਓ ਤੇ ਵਿਕਣੇ ਨਾ ਵਿਕਣੇ ਉਹ ਸਾਡੇ ਮੁਕੱਦਰ ਆ।
ਹਾਂ ਜੀ, ਹਾਂ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਗੱਲ। ਬੇਨ ਧੰਨਵਾਦ ਇੰਨਾ ਹੀ ਹੁੰਦਾ ਤੁਹਾਡਾ ਯੂਟਿਊਬਰਾਂ ਦਾ ਕਿ ਤੁਸੀਂ ਸਾਡਾ ਇੱਥੋਂ ਤੱਕ ਨਾਂ ਬਣਾਤਾ, ਤੇ ਸਾਨੂੰ ਯੂਟਿਊਬ ਬਾਰੇ ਕੀ ਪਤਾ ਸੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਬਾਈ, ਬੰਦੇ ਦਾ ਨਾਂ ਵੇਖਦਾ ਤੇ ਬੰਦੇ ਦੇ ਮੁਕੱਦਰ ਵੇਖਦੇ ਆ। ਗੱਲ ਇਹ ਆ ਵੀਰੇ, ਹੱਥ ਬੰਨ੍ਹ ਕੇ ਬੇਨਤੀ, ਜੇ ਉਹ ਵੀ ਕੋਈ ਭਰਾ ਨੂੰ ਇਹਨੂੰ ਸਾਦਾ, ਪਹਿਲਾਂ ਤਾਂ ਉਹਦਾ ਆਉਣ ਜਾਣ ਦਾ ਮੋਟਰਸਾਈਕਲ ਦਾ ਖਰਚਾ ਦੇ। ਫਿਰ ਨੰਬਰ ਦੋ, ਤਾਨਾ ਨਾ ਮਾਰਿਆ ਕਰੋ ਕਿ ਸਿਕੰਦਰਾ ਤੂੰ ਵੀਡੀਓ ਪਾਈ ਸੀ, ਸਾਡਾ ਤਾਂ ਟਰੈਕਟਰ ਹੀ ਨਹੀਂ ਵਿਕਿਆ। ਟਿੱਬਿਆਂ 'ਚ ਕਰ ਲਓ ਦੁਕਾਨ, ਟਿੱਬਿਆਂ 'ਚ ਜਾ ਕੇ ਬਹਿ ਜਾਓ ਤੇ ਸੌਦਾ ਧਰ ਲਓ ਉੱਥੇ। ਇੱਕ ਜਵਾਨ ਸਹੀ ਹੋਵੇ ਤੇ ਇੱਕ ਰੇਟ ਸਹੀ ਹੋਵੇ ਤੇ ਇੱਕ ਤੁਹਾਡਾ ਮਾਲ ਸਹੀ ਹੋਵੇ, ਉੱਥੇ ਵੀ ਵਿਕੂਗਾ।
ਵਿਕੂਗਾ ਜੀ, ਠੀਕ ਹੈ ਜੀ,
ਕਿ ਗਲਤ ਗੱਲ ਆ? ਹੁਣ ਇਹ ਬਾਈ ਵੀਡੀਓ ਪਾਉਣ ਆਇਆ, ਸਾਡੇ ਟਰੈਕਟਰ ਨਹੀਂ ਵੇਚਣ ਆਇਆ, ਸਾਡੇ ਟਰੈਕਟਰਾਂ ਦੀ ਮਸ਼ਹੂਰੀ ਕਰਨ ਆਇਆ, ਸਾਡੇ ਮੁਕੱਦਰ ਵਿਕਣੇ ਆ। ਠੀਕ ਹੈ ਗੱਲ। ਬੇਫਾਲਤੂ ਜੇ ਨਹੀਂ ਚੰਗਾ ਲੱਗਦਾ ਸਿਕੰਦਰ ਦਾ ਸਟਾਈਲ ਤੇ ਸਿਕੰਦਰ ਦੀਆਂ ਵੀਡੀਓ, ਤੁਸੀਂ ਸਿਕੰਦਰ ਤੋਂ ਵੀਡੀਓ ਨਾ, ਕਿਉਂ ਜੀ?
ਗੱਲ ਸਹੀ ਹੈ ਜੀ,
ਪਰ ਸਾਲਾ ਕੰਮ ਕਰਕੇ ਐਡੀ ਦੂਰੋਂ ਵਿਚਾਰਾ ਗਰਮੀ ਚ ਆਇਆ। ਅੱਛਾ, ਕੱਪੜੇ ਵੀ ਵਿਚਾਰੇ ਦੇ ਸੋਹਣੇ ਪਾਏ ਆ, ਹੱਥ ਨੂੰ ਇਹ ਖਤਮ ਆ ਕਹਾਣੀ ਆ ਕੱਪੜਿਆਂ ਦੀ। ਠੀਕ ਹੈ ਜੀ, ਧੋਣੇ ਪੈਣਗੇ।
ਖਰਚਾ ਤਾਂ ਲੱਗਦਾ ਹੀ ਆ ਵਿਚਾਰੇ ਦਾ, ਤੜਕੇ ਦਾ ਭੁੱਖਾ ਭਾਣਾ ਨਿਕਲਿਆ ਬਾਈ। ਅੱਜ ਚਾਲੀ ਕਿਲੋਮੀਟਰ ਜਾ ਕੇ ਮੇਰੇ ਕੋਲ ਘੁੱਟ ਚਾਹ ਪੀਤੀ, ਪਤਾ ਨਹੀਂ ਪਿੱਛੇ ਪੀਤੀ ਹੈ, ਪਾਣੀ ਵੀ ਨਹੀਂ ਪੀਤਾ ਕਿ ਨਹੀਂ ਪੀਤਾ ਮੈਨੂੰ ਨਹੀਂ ਪਤਾ। ਬੇਨਤੀ ਹੱਥ ਬੰਨ੍ਹ ਕੇ, ਵੀਡੀਓ ਪਾਉਣੀ ਆ ਪਵਾਓ, ਨਹੀਂ ਪਾਉਣੀ ਨਾ ਪਵਾਓ, ਠੀਕ ਹੈ। ਬਾਈ ਤੋਂ ਸਿਕੰਦਰ ਦਾ ਇਹ ਨਾ ਕਿਹਾ ਕਰੋ, ਮਨ ਦੁਖਦਾ ਇੱਥੋਂ ਜਦੋਂ ਇੰਨੀ ਮਿਹਨਤ ਕਰਕੇ ਬਾਈ ਆਇਆ। ਮੈਂ ਇਹਨੂੰ ਫੋਨ ਕਰਕੇ ਕਹਾਂ ਅੱਠ ਦਿਨਾਂ ਬਾਅਦ, ਸਿਕੰਦਰ ਕਾਹਦੀ ਵੀਡੀਓ ਪਾ ਕੇ ਗਿਆ ਓਏ, ਟਰੈਕਟਰ ਤੇ ਤੇਰੀ ਵੀਡੀਓ ਤਾਂ ਕੋਈ ਵਿਕਿਆ ਨਹੀਂ ਸਾਲਾ। ਉਦੋਂ ਨਾ ਦੁੱਖ ਹੁੰਦਾ ਕਿ ਯਾਰ ਮੈਂ ਇੰਨੀ ਮਿਹਨਤ ਕੀਤੀ, ਵੀਡੀਓ ਬਣਾ ਕੇ ਲਿਆਇਆ ਚਾਲੀ ਕਿਲੋਮੀਟਰ ਤੋਂ, ਉਦੋਂ ਬਾਅਦ ਮੈਂ ਐਡਿਟ ਕੀਤੀ, ਉਹ ਉਹਦੀਆਂ ਖਾਮੀਆਂ ਕੱਢੀਆਂ, ਉਹਦੇ ਵਿੱਚ ਕੋਈ ਲਫ਼ਜ਼ ਗਲਤ ਬੋਲਿਆ ਉਹ ਕੱਟਿਆ। ਸੋ ਬਹੁਤ ਮੱਥਾ ਮਾਰਨਾ ਪੈਂਦਾ ਬਾਈ ਯੂਟਿਊਬਰ ਤੋਂ। ਕਿਸੇ ਵਧੀਆ ਜਿਹੇ ਯੂਟਿਊਬਰ ਤੋਂ ਪੁੱਛ ਕੇ ਦੇਖੋ ਬਾਈ ਕਿੰਨਾ ਕੁ ਟਾਈਮ ਲੱਗਦਾ ਤੁਹਾਨੂੰ ਇੱਕ ਵੀਡੀਓ ਤੋਂ ਪਾਉਣ ਤੇ। ਇਹ ਨਹੀਂ ਪਤਾ ਕਿ ਸੌ ਰੁਪਇਆ ਦੋ ਸੌ ਰੁਪਇਆ ਆਊ ਕਿ ਆਉਂਦਾ ਨਹੀਂ। ਠੀਕ ਹੈ ਗੱਲ ਬਾਈ, ਐਡਾ ਕੋਈ ਵੱਡਾ ਕੰਮ ਨਹੀਂ ਹੈਗਾ ਇਹ ਕਿ ਮਤਲਬ ਢੇਰ ਹੀ ਲੱਗਦੇ ਹੁਣ।
ਹਾਂਜੀ ਹਾਂ,
ਠੀਕ ਹੈ ਗੱਲ ਬਾਈ, ਬੇਨਤੀ ਹੀ ਹੱਥ ਬੰਨ੍ਹ ਕੇ, ਮੈਂ ਇਹਨਾਂ ਦਾ ਧੰਨਵਾਦ ਕਰਦਾ ਬਾਈ, ਮੇਰੇ ਕੋਲ ਲਫ਼ਜ਼ ਹੀ ਨਹੀਂ ਧੰਨਵਾਦ ਕਰਨ ਵਾਲੇ। ਇਹਨਾਂ ਦੇ ਚੈਨਲਾਂ ਨੇ ਮੈਨੂੰ ਉੱਥੇ ਪਹੁੰਚਾਤਾ ਜਿੱਥੇ ਮੇਰੀ ਔਕਾਤ ਨਹੀਂ ਹੈਗੀ। ਮੈਨੂੰ ਅੱਜ ਵਰਲਡ ਜਾਣਨ ਲੱਗ ਗਿਆ, ਕਿੰਨਾ ਕਰਕੇ? ਬਾਈ ਕਰਕੇ, ਬਾਈ ਬਾਕੀ ਹੋਰ ਯੂਟਿਊਬ ਚੈਨਲਾਂ ਕਰਕੇ, ਇਹਨਾਂ ਕਰਕੇ ਹੀ ਸਾਡਾ ਨਾਮ ਬਣਿਆ ਵੀਰੇ। ਨਹੀਂ ਸਾਡਾ ਘਰੇ ਬੈਠੇ ਨੂੰ ਕਿਹਨੂੰ ਪਤਾ ਲੱਗਦਾ ਬਈ ਆਹ ਟਰੈਕਟਰ ਖੜਾ ਸ਼ਰਮੇ ਕਿ ਨਹੀਂ। ਸਿਕੰਦਰ ਗਲਤ ਗੱਲ ਆ ਬਾਈ ਮੇਰੀ ਗੱਲ ਤਾਂ ਕਹਿ ਦੇ, ਜਾਂ ਤਾਂ ਤੂੰ ਕਹਿ ਦੇ ਕਿ ਬਾਈ ਮੈਨੂੰ ਤਾਂ ਸ਼ਰਮੇ ਦੀ ਵੀਡੀਓ ਤੋਂ ਪੰਜਾਹ ਹਜ਼ਾਰ ਆਊ।
ਗੱਲ ਸਹੀ ਹੈ, ਸਹੀ ਹੈ ਜੀ, ਸਹੀ ਹੈ ਜੀ, ਸਹੀ।
ਇਹ ਗਲਤ ਗੱਲ ਆ ਜੀ, ਜੇ ਕੋਈ ਗਲਤ ਗੱਲ ਕਹੀ ਹੋਵੇ ਮਾਫ ਕਰਨਾ, ਪਰ ਇਹ ਹਕੀਕਤ ਇੱਕ ਬਿਨਾਂ ਜਾਣੇ ਤੋਂ ਵਰਤੇ ਤੋਂ ਬਿਨਾਂ ਕਮੈਂਟ ਨਾ ਕਰ।
ਨਾ ਜੀ,
ਠੀਕ ਹੈ ਗੱਲ, ਵੱਧ ਤੋਂ ਵੱਧ ਹੁਣ ਇਹ ਆ ਬਾਈ, ਠੀਕ ਹੈ ਗੱਲ, ਇੰਨੀ ਮਿਹਨਤ ਕਰਦਾ, ਇੰਨੀ ਮਿਹਨਤ ਕਰਦਾ ਬਾਈ ਨਾ, ਦੋ ਦਿਨ ਰਹਿ ਕੇ ਦੇਖੋ, ਤੀਜੇ ਦਿਨ ਤੁਸੀਂ ਆਪ ਹੀ ਭੱਜ ਜਾਓਗੇ ਕਿ ਉਹ ਛੱਡੋ ਭਰਾਵਾ ਕੁੱਤਾ ਕੰਮ ਇਹ। ਠੀਕ ਹੈ, ਇੰਨੀ ਗਰਮੀ ਦੇ ਵਿੱਚ ਬਾਈ ਬਹੁਤ ਔਖਾ। ਅੱਜ ਦਿਖਾਵਾਂਗੇ ਆਪਾਂ ਬਾਰਾਂ ਟਰੈਕਟਰ।
ਠੀਕ ਹੈ ਜੀ।
ਠੀਕ ਹੈ ਸਿਕੰਦਰ, ਜੈ ਰੇਟ ਦੇ ਵਿੱਚ ਦੇਵਾਂਗੇ, ਕੋਈ ਕੁਛ ਕਹਿੰਦਾ ਕਹੀ ਜਾਵੇ, ਕੋਈ ਚੱਕਰ ਨਹੀਂ ਆਪਾਂ ਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਪੰਤਾਲੀ ਡਿਗਰੀ ਦੇ ਵਿੱਚ ਕਮਾਏ ਹੋਏ ਪੈਸੇ ਆ ਜੱਟਾਂ ਦੇ, ਤੇ ਜਾਇਜ਼ ਜੇ, ਤੇ ਆਪਾਂ ਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ ਜੀ,
ਕਹਿੰਦੇ ਹੁੰਦੇ ਆ ਤੁਹਾਨੂੰ ਚਾਰ ਕਰੋੜ ਰੁਪਈਆ ਸੇਵਿਆਂ ਤੱਕ ਨਹੀਂ ਲੈ ਕੇ ਜਾਂਦਾ, ਤੁਹਾਨੂੰ ਚਾਰ ਭਰਾਵਾਂ ਦੇ ਮੋਢੇ ਲੈ ਕੇ ਜਾਣਗੇ ਸੇਵਿਆਂ ਤੱਕ।
ਠੀਕ ਹੈ ਜੀ, ਠੀਕ ਹੈ ਜੀ।
ਇਹ ਗਲਤ ਗੱਲ ਆ ਬਾਈ?
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਠੀਕ ਹੈ, ਕਰਕੇ ਟਰੈਕਟਰਾਂ ਦਾ ਕੰਮ ਸ਼ੁਰੂ
ਹਾਂਜੀ, ਹੁਣ ਇਹ ਤੋਂ ਸਟਾਰਟ ਕਰਦੇ ਹਾਂ। ਬੜਾ ਸੋਹਣਾ ਲੱਗੀ ਜਾਂਦਾ ਮੈਨੂੰ।
ਬਾਈ, ਬਾਲਾ ਸੋਹਣਾ ਟਰੈਕਟਰ ਆ,
ਪੱਚੀ ਪੱਚੀ ਲਿਖਿਆ ਪਿਆ ਯਾਰ ਇਹ ਤੇ, ਪੱਚੀ ਡੀ ਆਈ
ਪੱਚੀ ਡੀ ਆਈ ਟੈਪੀ।
ਟੈਪੀ।
ਇਹ ਬਾਈ ਬਿਲਕੁਲ ਨਵੇਂ ਟਾਇਰ ਆ, ਬਿਲਕੁਲ ਤਾਜ਼ੇ ਟਾਇਰ।
ਠੀਕ ਹੈ ਜੀ,
ਠੀਕ ਹੈ ਗੱਲ ਆ, ਦੇਖ ਗੁੱਡੀਆਂ ਤੇ ਹਦੇ ਮਾਰਕਾ ਪਿਆ, ਜਮਾ ਨਵੇਂ ਟਾਇਰ ਬਾਈ।
ਮਾਰਕਾ ਪਿਆ ਹੈ। ਹਾਂਜੀ, ਕਿੰਨੇ ਮਾਡਲ ਹੋਣਾ ਇਹ?
ਠੀਕ ਹੈ, ਚੌਂਕੜਾ। ਇਹ ਦੋ ਹਜ਼ਾਰ ਇੱਕ।
ਇੱਕ ਮਾਡਲ।
ਹਾਂ
ਠੀਕ, ਇੱਕ ਮਾਡਲ ਟਰੈਕਟਰ ਆ ਗਿਆ, ਇੰਜਨ ਗੇਅਰ ਦਾ ਰੁਪਈਏ ਹੀ ਆ।
ਬਾਈ, ਰੁਪਈਏ ਹੀ ਹੈ ਇਹ, ਬਠਿੰਡਾ ਨੰਬਰ ਆ ਇਹ ਬਾਈ।
ਖਰ ਖਰਚਾ ਬਹੁਤ ਘੱਟ ਹੈ ਇਹਨਾਂ ਦਾ।
ਯਾਰ ਮੈਂ ਕਹਿੰਦਾ ਯਾਰ ਜੇ ਕਿਸੇ ਘਰੇ ਖੜਾ ਹੋਵੇ ਕੋਠੀ ਕਾਠੀ 'ਚ ਨਾ, ਇਹ ਸਾਲਾ ਧੱਕੀ ਵਾਲੀ ਪਾਵੇ ਬਾਈ।
ਹਾਂਜੀ
ਇਹ ਨਾ ਟਰੈਕਟਰ ਅਸੀਂ ਕੋਈ ਇਹ ਵੇਚਣ ਵਾ ਵੇਚਣ ਦੀ ਰੀਸਨ ਨਹੀਂ ਲਿੱਤਾ।
ਹਾਂਜੀ, ਠੀਕ ਹੈ ਜੀ।
ਇਹ ਟਰੈਕਟਰ ਲੈਤਾ ਸੀ ਆਪਾਂ ਇੱਕ ਸ਼ੌਂਕ ਨਾਲ ਲੈਤਾ।
ਠੀਕ ਹੈ ਜੀ।
ਮੈਨੂੰ ਲੱਗਿਆ ਸੋਹਣਾ ਕਿ ਯਾਰ ਮੈਨੂੰ ਮੇਰੇ ਦਿਲ 'ਚ ਵੱਜਿਆ ਯਾਰ ਇਹ ਟਰੈਕਟਰ ਕਿ ਯਾਰ ਇੰਨਾ ਸੋਹਣਾ ਲੱਗਿਆ ਮੈਨੂੰ ਇਹਦਾ ਤੇ ਮੈਂ ਸ਼ਰਮਾ ਲੈ ਲਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਮਾਡਲ ਦਾ ਰੇਟ?
ਇੱਕ ਸੱਤਰ ਡਿਮਾਂਡ ਆ ਬਾਈ।
ਸ਼ਰਮਾ ਦੇਣ ਲੈਣ ਵਾਲਾ ਕਰ, ਇਹ ਤਾਂ ਰੂੰਗੇ ਚ ਭੇਜਦੇ ਅੱਜ।
ਰੁੰਗੇ 'ਚ ਨਹੀਂ ਦੇ ਸਕਦੇ ਜੀ, ਇਹ ਇੱਕ ਤੋਹਫਾ ਹੀ ਆ।
ਤੋਹਫਾ ਹੀ ਹੈ।
ਤੋਹਫਾ ਇਹ। ਮੈਂ ਪਹਿਲੀ ਗੱਲ ਗੋਲ ਸ਼ੋਅ ਦੇ ਵਿੱਚ ਪੱਚੀ ਵਾਲਾ ਟਾਈਪ ਹੀ ਮਿਲਦਾ ਹੀ ਨਹੀਂ।
ਠੀਕ ਹੈ ਜੀ।
ਫਸਟ ਪਾਰਟੀ ਟਰੈਕਟਰ ਆ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਹੋਇਆ ਹੋਇਆ ਜਾਂ ਕਿਤੋਂ ਲੀਕ ਵੀ ਹੋਇਆ ਭੋਰਾ ਵੀ, ਆਪਾਂ ਦੇਣਦਾਰ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ ਗੱਲ ਵੀਰੇ, ਗੇਅਰ ਇੰਜਨ ਦਾ ਚਲਾ ਕੇ ਆਪਦੀ ਤਸੱਲੀ ਕਰਕੇ ਲੈ ਜਾਓ ਬੇਸ਼ੱਕ।
ਠੀਕ ਹੈ ਜੀ।
ਇਹ ਟਰੈਕਟਰ ਦੇ ਮੈਂ ਇੱਕ ਲੱਖ ਸੱਠ ਹਜ਼ਾਰ ਦਾ।
ਇੱਕ ਲੱਖ ਸੱਠ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ,
ਟਰੈਕਟਰ ਚੰਗਾ। ਮੂਹਰੇ ਆ ਗਿਆ ਆਈਸ਼ਰ ਚਾਰ ਸੌ ਪਚਾਸੀ, ਤੇ ਇਹਦੇ ਬਾਰੇ ਦੱਸੀ ਬਾਈ।
ਬਾਈ ਜੀ, ਸਾਰਾ ਓਰੀਜਨਲ ਆ।
ਠੀਕ ਹੈ ਜੀ।
ਠੀਕ ਹੈ ਗੱਲ, ਇੱਕ ਤੈਨੂੰ ਮੈਂ ਚੀਜ਼ ਦਿਖਾਊਂਗਾ ਸਿਕੰਦਰ, ਕਿ ਪਿੱਛੇ ਤਾਂ ਤੂੰ ਜਾ ਨਹੀਂ ਸਕਦਾ, ਜੇ ਪਿੱਛੇ ਵਗ ਕੇ ਤੇਰੇ ਕੱਪੜੇ ਖਰਾਬ ਹੋ ਜਾਣਗੇ।
ਹਾਂਜੀ, ਹਾਂਜੀ।
ਮੈਂ ਤੈਨੂੰ ਮੂਹਰਲੇ ਟਾਇਰ ਤੇ ਦਿਖਾਵਾਂ ਕਿ ਪਿਛਲੇ ਟਾਇਰ ਤੇ ਦਿਖਾਵਾਂ? ਇਹਦੇ ਚਾਰੇ ਟਾਇਰਾਂ ਹੈ ਤਾਂ ਘਸੇ ਆ, ਪਰ ਹੈ ਨਾਲ ਦੇ,
ਅੱਛਾ ਜੀ। ਨਾਲ ਦੇ ਨੇ,
ਕੰਪਨੀ ਦੇ ਜਿਹੜੇ ਨਾਲ ਆਏ ਸੀ ਉਹੀ ਨਾਲ ਦੇ।
ਠੀਕ ਹੈ ਜੀ।
ਟਰੈਕਟਰ ਦੀ ਕੰਡੀਸ਼ਨ ਸਤਾਰਾਂ ਅਠਾਰਾਂ ਵਰਗੀ ਪਈ ਆ ਬਾਈ।
ਠੀਕ ਹੈ ਜੀ।
ਟਰੈਕਟਰ ਇੰਨੇ ਦਾ ਦੇਵਾਂਗੇ ਜਿੰਨੇ ਦਾ ਕੋਈ ਵੀ ਨਾ ਦੇ ਸਕੇ।
ਹਾਂ, ਠੀਕ ਹੈ ਜੀ।
ਹਾਂਜੀ, ਮਾਡਲ ਦੋ ਹਜ਼ਾਰ ਬਾਰਾਂ ਮਾਡਲ ਆ, ਐਚ ਆਰ ਨੰਬਰ ਆ।
ਮਾਡਲ ਕਿੰਨੇ ਆਏ? ਠੀਕ ਹੈ ਜੀ। ਹਾਈ ਲੋ ਵਾਲਾ?
ਹਾਂ, ਹਾਈ ਲੋ ਵਾਲਾ, ਤੇਲ ਬ੍ਰੇਕਾਂ, ਇਹ ਡਬਲ ਕਲੱਚ, ਸਾਰਾ ਓਰੀਜਨਲ ਆ।
ਠੀਕ, ਹਾਂਜੀ, ਠੀਕ ਹੈ ਜੀ।
ਜਿੱਥੇ ਕਿਸੇ ਪਾਸੇ ਕਲਮ ਲੱਗੀ ਹੋਈ ਨਾ, ਆਪਾਂ ਜ਼ਿੰਮੇਵਾਰ ਆ।
ਅੱਛਾ, ਠੀਕ ਹੈ ਜੀ। ਬਣੂ ਕਿੰਨੇ ਦਾ ਹੈ, ਕਿੰਨੇ ਦਾ ਦੇਗਾ?
ਇਹਦਾ ਰੇਟ ਕੀ ਲਿਖਿਆ? ਇੱਕ ਲੱਖ ਦੋ ਲੱਖ ਚਾਲੀ ਹਜ਼ਾਰ ਰੇਟ ਲਿਖਿਆ। ਇੱਕੋ ਰੇਟ ਕੋ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦਾ
ਹਾਂਜੀ ਹਾਂਜੀ। ਇੱਕ ਲੱਖ ਪਚਾਨਵੇਂ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ। ਫੁੱਲੀ ਡਿਸਕਾਊਂਟ ਕਰਤਾ, ਫੁੱਲ ਡਿਸਕਾਊਂਟ ਕਰ, ਪੰਤਾਲੀ ਹਜ਼ਾਰ ਡੱਕਰ ਦਾ ਫੁੱਲ ਡਿਸਕਾਊਂਟ ਕਰਤਾ।
ਫੁੱਲ, ਪੰਤਾਲੀ ਹਜ਼ਾਰ ਉੱਡ ਗਿਆ।
ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਹਾਲੈਂਡ ਸੱਤੀ ਤੀਹ, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਚੌਦਾਂ ਮਾਡਲ ਆ, ਆਰ ਸੀ ਪਚਵੰਜਾ ਐਚ ਪੀ ਆ ਇਹ, ਤੇ ਪਿਛਲੇ ਸੋਲਾਂ ਦੇ ਟਾਇਰ, ਮੂਹਰਲੇ ਸੱਤ ਪੰਜਾਹ।
ਠੀਕ ਹੈ ਜੀ। ਠੀਕ ਹੈ ਜੀ। ਇਹ ਤਾਂ ਸੱਕ ਹੀ ਨਹੀਂ ਰੁਪਈਆ ਪਏ ਨੇ।
ਇਹਦਾ ਟਾਇਰ ਨਵੇਂ ਆ, ਬਿੱਲ ਕਟਾ ਕੇ ਦੇਵਾਂਗੇ।
ਹਾਂ,
ਜਿਹਨੇ ਟਰੈਕਟਰ ਲੈਤਾ ਉਹਦੇ ਨਾਂ ਤੇ ਬਿੱਲ ਕਟਾ ਦਾਂਗੇ ਆਪਾਂ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿੱਦਾਂ ਰਹੂ?
ਬਾਈ ਬਾਹ ਕੇ ਲੈ ਕੇ ਜਾਓ, ਤਸੱਲੀ ਕਰਕੇ ਲੈ ਕੇ ਜਾਓ।
ਵਾਹ ਕੇ।
ਡਬਲ ਡਿਸਟ੍ਰੀਬਿਊਟਰ ਟਰੈਕਟਰ ਆ, ਫਾਈਬਰ ਛਤਰੀ ਲੱਗੀ ਆ, ਡੰਡਾ ਫੱਟੀ ਹੁੱਕ ਸਭ ਕੁਝ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਚੌਦਾਂ,
ਤੇ ਮਾਡਲ ਇਹ ਚੌਦਾਂ, ਚੌਦਾਂ ਦਾ ਰੇਟ
ਚਾਰ ਅੱਸੀ ਡਿਮਾਂਡ ਆ।
ਦੇਣਾ ਕਿੰਨੇ ਦਾ?
ਤੂੰ ਦਵਲ ਚਾਰ ਪਚਾਸੀ ਲਿਖੇ, ਤੂੰ ਦਵਲ ਕੀ ਦਵਲ ਦਾ
ਚਾਰ ਲੱਖ ਪੰਜਾਹ ਹਜ਼ਾਰ।
ਕੋਈ ਗੱਲ ਨਹੀਂ, ਟਰੈਕਟਰ ਦੇਵਾਂਗੇ ਇੱਕੋ ਹੀ ਰੇਟ, ਜੈਸ ਜਾਂ ਨੋ, ਚਾਰ ਲੱਖ ਤੇ ਤੀਹ ਹਜ਼ਾਰ ਦਾ।
ਹਾਂ ਹਾਂਜੀ। ਚਾਰ ਲੱਖ ਤੀਹ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਫੁੱਲ ਡਿਸਕਾਊਂਟ ਕਰਤੇ ਸਰ ਮੈਨੇ ਅੱਜ, ਪਚਵੰਜਾ ਹਜ਼ਾਰ ਡੱਕਰ ਦਾ।
ਪਚਵੰਜਾ ਹਜ਼ਾਰ ਉੱਡ ਗਿਆ। ਕੋਈ ਦੇ ਕੇ ਦਿਖਾਵੇ ਇੰਨੇ ਦਾ ਆਹ ਕੰਡੀਸ਼ਨ ਦੇ ਵਿੱਚ ਟਰੈਕਟਰ, ਆਪਾਂ ਦੇਣਦਾਰ ਆ ਬਾਈ।
ਠੀਕ ਹੈ ਜੀ। ਮੂਹਰੇ ਆ ਗਿਆ ਸੱਤੀ ਤੀਹ ਫੇਰ ਸੁਪਰ ਪਲੱਸ ਵਾਲਾ ਹਨਾ, ਜੂਜੀ ਗੇਅਰ ਵਾਲਾ।
ਬਾਈ ਮਾਡਲ, ਬਾਈ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਆ, ਸਾਰਾ ਓਰੀਜਨਲ ਕੋਕਾ ਪੀਸ ਟਰੈਕਟਰ ਹੈ ਵੀਰੇ, ਤਰਵੰਜਾ ਐਚ ਪੀ ਆ, ਤਿਰਵੰਜਾ ਇਹ।
ਹਾਂਜੀ, ਠੀਕ ਹੈ ਜੀ। ਇੰਜਨ ਗੇਅਰ ਦਾ ਕਿੱਦਾਂ ਰਹੂ?
ਮੈਂ ਕਿਹਾ ਜੀ ਟਰੈਕਟਰ ਤੇ ਚਾਬੀ ਲੱਗੀ ਹੋਵੇ ਤੇ ਕਲਮ ਲੱਗੀ ਹੋਵੇ, ਆਪਾਂ ਦੇਣਦਾਰ ਆ। ਛੇ ਤੋਂ ਸਵਾ ਛੇ ਤੱਕ ਲੋਨ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ, ਛੇ ਪਚਾਨਵੇਂ ਲੋ ਡਿਮਾਂਡ ਆ, ਤੂੰ ਉਡਾ ਦੇ ਕੀ ਡੋਨਾ।
ਤੇ ਡਿਮਾਂਡ ਹੈ ਛੇ ਪੈਂਹਠ,
ਛੇ ਪੈਂਹਠ ਇਹ ਟਰੈਕਟਰ ਦੇ ਦਾਂਗੇ ਸਾਢੇ ਛੇ ਲੱਖ ਰੁਪਏ ਦਾ,
ਸਾਢੇ ਛੇ ਲੱਖ ਦਾ ਮਿੱਤਰੋ ਲੈ, ਸਾ ਸਾਢੇ ਛੇ ਲੱਖ ਦਾ ਇਹ ਬਣੂਗਾ।
ਪੰਤਾਲੀ ਹਜ਼ਾਰ ਉੱਡ ਗਿਆ।
ਮੂਹਰੇ ਆ ਗਿਆ ਸੱਤ ਸੌ ਤੀਹ ਸੋਨਾਲੀਕਾ, ਮਿੰਨੀ ਸੋਨਾਲੀਕਾ।
ਇਹ ਚੌਦਾਂ ਮਾਡਲ ਆ, ਇੱਕ ਲੱਖ ਅੱਸੀ ਨੱਬੇ ਹਜ਼ਾਰ, ਦੋ ਦੋ ਲੱਖ ਰੁਪਏ ਲੋਨ ਹੋ ਜੂ ਇਹ ਤੇ।
ਠੀਕ ਹੈ ਜੀ।
ਠੀਕ ਹੈ, ਛਤਰੀ ਦੇਵਾਂਗੇ, ਲਾ ਕੇ ਦੇਵਾਂਗੇ ਛਤਰੀ।
ਹਾਂਜੀ। ਠੀਕ ਹੈ ਜੀ।
ਤੇ ਗੇਅਰ ਇੰਜਨ ਦਾ ਓਕੇ ਆ ਬਾਈ, ਸੈਲਫ ਸਟਾਰਟ ਮਿਲੂਗਾ ਤੇ ਸਾਰਾ ਓਕੇ ਟਰੈਕਟਰ ਇਹ।
ਹਾਂਜੀ। ਠੀਕ ਹੈ ਜੀ। ਦੋ ਹਜ਼ਾਰ ਚੌਦਾਂ ਮਾਡਲ ਦਾ ਰੇਟ
ਇਹ ਸਵਾ ਦੋ ਲੱਖ ਰੁਪਈਆ ਡਿਮਾਂਡ ਹੈ ਜੀ, ਦਵਲ ਕੀ ਦਵਲਦਾ ਇਹ ਚੋਂ ਡਿਮਾਂਡ ਆ।
ਸਵਾ ਦੋ ਲੱਖ, ਸਵਾ ਦੋ ਲੱਖ ਹੈ, ਦੋ ਲੱਖ ਦਾ ਫਿਰ
ਇਹ ਟਰੈਕਟਰ ਦੇਵਾਂ ਇੱਕ ਲੱਖ ਤੇ ਪਚਾਸੀ ਹਜ਼ਾਰ ਦਾ।
ਇੱਕ ਲੱਖ ਪਚਾਸੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ,
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ ਸੱਠ ਦਸ ਨਿਊ ਹਾਲੈਂਡ।
ਸੱਠ ਦਸ ਦਸ ਪੰਜਾਬ ਨੰਬਰ ਆ, ਪਿਛਲੇ ਟਾਇਰ ਗੁਡੀਅਰ ਦੇ ਆ ਬਾਈ।
ਹਾਂਜੀ ਹਾਂਜੀ। ਇੰਜਨ ਗੇਅਰ ਦਾ
ਇੰਜਨ ਗੇਅਰ ਦਾ ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਟਰੈਕਟਰ ਆ।
ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ।
ਠੀਕ ਹੈ ਗੱਲ। ਅੱਛਾ, ਇੱਕ ਗੱਲ ਹੋਰ ਆ, ਮੂਹਰਲੇ ਟਾਇਰ ਬਿਲਕੁਲ ਨਵੇਂ ਆ, ਅੱਜ ਟਾਇਰ ਇਹਦੇ ਨਵੇਂ ਪਾ ਦਾਂਗੇ ਮੂਹਰਲੇ ਆਪਾਂ।
ਹਾਂਜੀ। ਠੀਕ ਹੈ ਜੀ। ਨਵੇਂ ਪਾ ਦੇਣੇ ਆ।
ਹਾਂ, ਲਿਆਂਦੇ ਟਾਇਰ ਵੀਰੇ।
ਠੀਕ ਹੈ।
ਜੇ ਟਰੈਕਟਰ ਤੇ ਕਲਮ ਲੱਗੀ ਹੋਈ ਕਿਤੇ, ਜ਼ਿੰਮੇਵਾਰੀ ਆ ਬਾਈ ਆਪਣੀ, ਜੇ ਕਿਤੇ ਕਲਮ ਵੀ ਲੱਗੀ।
ਹਾਂਜੀ। ਠੀਕ ਹੈ ਜੀ। ਇੰਜਨ ਗੇਅਰ ਦਾ ਜਮਾ ਓਕੇ।
ਹਾਂ, ਪੰਜਾਬ ਨੰਬਰ ਆ।
ਠੀਕ ਹੈ ਜੀ। ਮਾਡਲ ਕਿੰਨੇ ਆ ਗਿਆ ਸੀ?
ਤੇ ਇਹ ਦੋ ਹਜ਼ਾਰ ਸਤਾਰਾਂ ਮਾਡਲ ਆ,
ਸਤਾਰਾਂ ਮਾਡਲ ਦਾ ਰੇਟ
ਇਹ ਛੇ ਲੱਖ ਪੈਂਤੀ ਹਜ਼ਾਰ ਡਿਮਾਂਡ ਆ, ਬਾਕੀ ਤੂੰ ਉਡਾ ਦੇ ਕੀ ਡਾਉਣਾ ਬਾਈ।
ਛੇ ਪੈਂਤੀ ਡਿਮਾਂਡ ਹੈ, ਛੇ ਪੰਦਰਾਂ,
ਟਰੈਕਟਰ ਦੇਵਾਂਗੇ ਜੀ ਪੰਜ ਲੱਖ ਅੱਸੀ ਹਜ਼ਾਰ ਦਾ।
ਪੰਜ ਲੱਖ ਅੱਸੀ ਹਜ਼ਾਰ। ਮੇਰੀ ਸੋਚ ਤੋਂ ਪਰੇ ਟੱਕਰੀ ਜਾਂਦਾ ਅੱਜ ਸਾਰਾ ਕੁਛ।
ਯਾਰ ਬਾਈ ਤੂੰ ਐਡੀ ਦੂਰੋਂ ਆਇਆ, ਯਾਰ ਕੋਈ ਮਾਨ ਸਨਮਾਨ ਤੇਰਾ ਵੀ ਹੋਣਾ ਚਾਹੀਦਾ, ਤੇ ਜਿਹੜੇ ਭਰਾ ਵੀਡੀਓ ਦੇਖ ਰਹੇ ਆ ਉਹਨਾਂ ਦਾ ਵੀ ਮਾਨ ਸਨਮਾਨ ਹੋਣਾ ਚਾਹੀਦਾ।
ਹੂੰ। ਠੀਕ।
ਦੇਖ ਬਾਈ ਕਿਵੇਂ ਨੁੱਚੜੀ ਜਾਂਦੇ ਆ, ਤੁਹਾਡੇ ਪਿਆਰ ਕਰਕੇ ਗਰਮੀ 'ਚ ਮਰ ਰਹੇ ਆ।
ਹਾਂਜੀ। ਠੀਕ ਹੈ ਜੀ। ਮੂਹਰੇ ਆ ਗਿਆ ਸੁਪਰ ਫੇਰ ਸੱਤੀ ਤੀਹ, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਦੋ ਹਜ਼ਾਰ ਚੌਦਾਂ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਇਹਦੇ ਲੱਗਿਆ ਹੋਇਆ,
ਕੰਪੈਸਿਟੀ ਜੈਕ ਲੱਗਿਆ ਹੋਇਆ, ਟਾਇਰ ਪਏ ਨੇ ਰੁਪਈਆ।
ਬਿਲਕੁਲ ਨਵੇਂ ਟਾਇਰ ਆ। ਜਿਹੜਾ ਬਾਈ ਟਰੈਕਟਰ ਲਊਗਾ ਉਹਦੇ ਨਾਲ ਤੇ ਬਿੱਲ ਕਟਵਾ ਕੇ ਦੇਵਾਂਗੇ ਬਾਈ, ਟਾਇਰਾਂ ਲੱਗੀ ਹੋਈ ਆ।
ਹਾਂਜੀ। ਕਨੋਪੀ ਵਗੈਰਾ ਲੱਗੀ ਹੋਈ ਆ ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਬਾਈ। ਮਾਡਲ ਇਹ ਰੇਟ
ਚੌਦਾਂ, ਚਾਰ ਅੱਸੀ ਡਿਮਾਂਡ ਆ, ਤੂੰ ਦੱਸ ਦੇ।
ਦੇਣਾ ਕਿੰਨੇ ਦਾ? ਚਾਰ ਲੱਖ ਪੰਤਾਲੀ ਹਜ਼ਾਰ,
ਸਹੀ ਆ, ਟਰੈਕਟਰ ਦੇਊਂਗਾ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਈਏ ਦਾ,
ਚਾਰ ਲੱਖ ਚਾਲੀ ਹਜ਼ਾਰ ਦਾ। ਲੈ ਵੀ ਲਵੇ ਲੱਗ ਗਏ ਸੀ, ਹੌਲੀ ਹੌਲੀ ਲਵੇ ਲੱਗ ਜਾਂਗੇ।
ਚਾਰ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ।
ਹਾਂ,
ਸਾਰਾ ਟਰੈਕਟਰ ਓਰੀਜਨਲ ਆ ਵੀਰੇ, ਜੇ ਕਿ ਇਹਨੂੰ ਸਿਰਫ ਮਗਰਿਆੜਾਂ ਦੇ ਉੱਪਰ ਉੱਪਰ ਇਹਦੇ ਪੇਂਟ ਹੋਇਆ, ਸਿਰਫ ਮਗਰਿਆੜਾਂ ਦੇ ਉੱਪਰ ਉੱਪਰ, ਬਾਕੀ ਸਾਰਾ ਓਰੀਜਨਲ ਆ ਬਾਈ।
ਪੇਂਟ ਹੋਇਆ ਹੋਇਆ। ਠੀਕ ਹੈ। ਠੀਕ ਹੈ। ਠੀਕ ਹੈ ਜੀ।
ਗੇਅਰ ਇੰਜਨ ਦੀ ਇਹਦੀ ਬਾਈ ਲਿਖ ਕੇ ਵੀ ਤਸੱਲੀ ਦੇ ਦੂੰ ਮੈਂ, ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਕੇ ਜਾਓ, ਇਦਾਂ ਟਰੈਕਟਰ ਨਾ ਲੈ ਕੇ ਜਾਓ ਮੈਥੋਂ।
ਠੀਕ ਹੈ ਜੀ। ਠੀਕ ਹੈ ਜੀ। ਮੂਹਰੇ ਸੱਤੀ ਤੀਹ ਫੇਰ ਆ ਗਿਆ ਸੁਪਰ।
ਇਹ ਬਾਈ ਜੀ ਹੈਗਾ ਸੋਲਾਂ ਮਾਡਲ ਆ, ਬਾਰ੍ਹਵੇਂ ਮਹੀਨੇ ਦਾ, ਸਤਾਰਾਂ ਆਰਸੀ ਆ, ਪੰਜਾਹ ਐਚ ਪੀ ਟਰੈਕਟਰ ਹੈ ਵੀਰੇ, ਟੂ ਸਪੀਡ ਦੇ ਵਿੱਚ ਆ ਇਹ।
ਪੰਜਾਹ ਐਚ ਪੀ, ਠੀਕ ਹੈ ਜੀ। ਠੀਕ, ਟੂ ਸਪੀਡ ਦੇ ਵਿੱਚ।
ਆ ਡੈਕ ਡੁੱਕ ਜਿਹਾ ਵਿੱਚ ਆ, ਡੰਡਾ ਫੱਟੀ ਸਭ ਕੁਝ ਨਾਲ ਆ। ਪਿਛਲੇ ਟਾਇਰ ਹੈਗੇ ਆ ਬਾਈ ਪਚਾਸੀ ਪਚਾਸੀ ਕੁ ਪੈਸੇ।
ਠੀਕ ਹੈ ਜੀ। ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਬਾਈ ਅਗਲਾ ਬਾਹ ਕੇ ਲੈ ਜੇ, ਤਸੱਲੀ ਕਰਕੇ ਲੈ ਜੇ।
ਠੀਕ ਹੈ ਜੀ।
ਹਾਂਜੀ।
ਤੇ ਮਾਡਲ ਕਿੰਨੇ ਸੀ?
ਸਤਾਰਾਂ ਸੋਲਾਂ ਮਾਡਲ ਆ, ਬਾਰ੍ਹਵੇਂ ਮਹੀਨਾ, ਸਤਾਰਾਂ ਆਰਸੀ ਆ, ਚਾਰ ਲੱਖ ਸੱਠ ਹਜ਼ਾਰ ਡਿਮਾਂਡ ਆ।
ਸਤਾਰਾਂ। ਠੀਕ ਹੈ। ਦੇਣਾ ਕਿੰਨੇ ਦਾ?
ਤੁਸੀਂ
ਚਾਰ ਲੱਖ ਪੰਤਾਲੀ ਹਜ਼ਾਰ।
ਇਹ ਟਰੈਕਟਰ ਦੇ ਦਾਂਗੇ ਪੂਰੇ ਚਾਰ ਲੱਖ ਰੁਪਏ ਦਾ।
ਪੂਰੇ ਚਾਰ ਲੱਖ ਦਾ ਮਿੱਤਰੋ ਬਣੂਗਾ। ਸਰਮਾ ਨਹੀਂ ਲਵੇ ਲੱਗਣ ਦਿੰਦਾ, ਉਮੀਦ ਤੋਂ ਪਰੇ ਵਗ ਜਾਂਦਾ। ਮਾਰਦੇ ਇੱਥੇ ਬਾਈ ਨਿਗਾਹ, ਮੂਹਰਲੇ ਟਾਇਰ ਜਮਨ ਨਵੇਂ ਪਾ ਕੇ ਦੇਊਗਾ।
ਮੂਰਲੇ ਟਾਇਰ ਇਹਦੇ ਨਵੇਂ। ਹਾਂ
ਜਿਹੜੀ ਗੱਲ ਕਹਿਤੀ ਵੀਡੀਓ 'ਚ ਉਹ 'ਚੋਂ ਮੁੱਕਰਦਾ ਨਹੀਂ।
ਹਾਂ,
ਤੇ ਟਰੈਕਟਰਾਂ ਦਾ ਅੱਜ ਫੁੱਲ ਭੰਡਾਰ ਕਰੀ ਬੈਠਾ ਹੋਇਆ ਵੀ ਮੁੜਕੋ ਮੁੜਕ ਹੀ ਖੜਾ ਸਰਮਾ।
ਆਹ ਟਰੈਕਟਰ ਕੱਲ੍ਹ ਆਏ ਆ ਦੋਨੇ,
ਆਹ ਟਰੈਕਟਰ ਆਏ ਨੇ ਬਾਈ ਕੱਲ, ਦੋਨੇ ਇੱਕੀ ਮਾਡਲ ਨੇ।
ਦੋਨੇ ਇੱਕੀ ਮਾਡਲ ਏ।
ਆ ਆ ਗਿਆ ਸੋਨਾਲੀਕਾ, ਉਹ ਆ ਗਿਆ ਸੱਠ ਪਚਵੰਜਾ।
ਇਹਦੇ ਟਾਇਰ ਪਿਛਲੇ ਸੋਲਾਂ ਵਾਲੇ ਨਵੇਂ ਆ,
ਠੀਕ ਹੈ ਜੀ, ਪਾ ਕੇ ਦੇਣੇ ਆ।
ਜਮਾ ਤਾਜੇ, ਹੁਣੇ ਪਾਉਂਗਾ।
ਠੀਕ ਠੀਕ ਹੈ ਜੀ।
ਸਟਲ ਗੇਅਰ ਆ, ਥ੍ਰੀ ਸਪੀਡ ਆ, ਇੱਕੀ ਮਾਡਲ ਆ।
ਠੀਕ ਹੈ ਜੀ।
ਬਾਹ ਕੇ ਚਲਾ ਕੇ ਉਹਦੀ ਤਸੱਲੀ ਕਰਕੇ ਲੈ ਜਾਓ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਣਾ ਵੀਡੀਓ ਜਰੇ, ਟਾਇਰ ਆ ਜਿਹੜੇ ਇਹਦੇ ਹੈਗੇ ਆ ਪਚੱਤਰ ਪਚੱਤਰ ਅੱਸੀ ਪੈਸੇ, ਇੱਕੀ ਮਾਡਲ ਦੇ ਆ, ਠੀਕ ਹੈ, ਨਾਲ ਦੇ ਟਾਇਰ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਥੋੜ੍ਹੇ ਜਿਹੇ ਥੋੜ੍ਹੇ ਲੱਗੇ, ਮੈਂ ਸ਼ਰਮਾ ਨਵੇਂ ਪਾ, ਕੋਈ ਭਰਾ ਲੈ ਕੇ ਜਾਊਗਾ ਬਾਈ ਰੁਪਈਏ ਹੀ ਆ, ਨਵਾਂ ਟਰੈਕਟਰ ਆ,
ਠੀਕ ਹੈ ਜੀ। ਇੰਜਨ ਗੇਅਰ ਦਾ? ਨਵਾਂ ਟਰੈਕਟਰ ਰੁਪਈ ਹੈ। ਇੱਕੀ ਮਾਡਲ ਦਾ ਰੇਟ ਕਿੰਨਾ ਆ ਗਿਆ ਫਿਰ?
ਪਿਛਲੇ ਟਾਇਰ ਨਵੇਂ, ਬਿੱਲ ਕਟਾ ਕੇ ਦਊਂ ਜਿਹਨੇ ਲੈਣੇ ਆ।
ਇੱਕੀ ਮਾਡਲ ਦਾ ਰੇਟ ਥ੍ਰੀ ਸਪੀਡ ਹੈ।
ਥ੍ਰੀ ਸਪੀਡ ਆ ਇਹ। ਹਾਂਜੀ।
ਹਾਂ, ਇੱਕੀ ਮਾਡਲ ਦਾ ਰੇਟ?
ਇਹਦਾ ਰੇਟ ਹੈਗਾ ਛੇ ਲੱਖ ਤੇ ਆ ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ।
ਠੀਕ ਹੈ ਜੀ।
ਬਾਕੀ ਤੁਸੀਂ ਕਿ ਦੱਸੋ ਕੀ ਕਹੀਏ।
ਪੰਜ ਲੱਖ ਪਝੱਤਰ ਹਜ਼ਾਰ।
ਟਰੈਕਟਰ ਦੇਵਾਂ ਇੱਕੋ ਰੇਟ ਜੱਸ ਜਾਂ ਨੋ, ਸਾਢੇ ਪੰਜ ਲੱਖ।
ਹਾਂ, ਸਾਢੇ ਪੰਜ ਲੱਖ ਦਾ ਮਿੱਤਰੋ, ਨਵੇਂ ਪਾ ਕੇ ਸਾਢੇ ਪੰਜ ਲੱਖ ਦਾ ਬਣੂਗਾ।
ਪਿਛਲੇ ਟਾਇਰ ਨਵੇਂ ਪਾ ਕੇ ਦਊਂ, ਮੈਂ ਦੁਬਾਰੇ ਕਹੀ ਹੈ ਨਾ,
ਤੇ ਮੂਹਰੇ ਆ ਗਿਆ ਸੱਠ ਪਚਵੰਜਾ ਝੋਟੇ ਗੇਅਰ ਵਾਲਾ, ਤੇ ਇਹਦੇ ਬਾਰੇ ਦੱਸੀ ਬਾਈ।
ਸੱਠ ਪਚਵੰਜਾ ਝੋਟੇ ਗੇਅਰ ਵਾਲਾ, ਠੀਕ ਹੈ ਗੱਲ, ਸੱਠ ਪਚਵੰਜਾ, ਇੱਕੀ ਮਾਡਲ ਆ, ਟੀ ਟਵੰਟੀ, ਸੱਠ ਐਚ ਪੀ ਵਾਲਾ ਟਰੈਕਟਰ ਹੈ।
ਹਾਂਜੀ। ਠੀਕ ਹੈ ਜੀ।
ਇਹਦੇ ਚਾਰੇ ਟਾਇਰ ਨਵੇਂ,
ਚਾਰੇ ਟਾਇਰ ਨਵੇਂ।
ਪਿਛਲੇ ਟਾਇਰ ਮੈਂ ਤੈਨੂੰ ਦਿਖਾ ਦੇਣਾ, ਪਿਛਲੇ ਕੀ ਚਾਰੇ ਟਾਇਰ, ਟਾਇਰ ਹੈਗੇ ਆ ਪਚੱਤਰ ਤੋਂ ਅੱਸੀ ਪੈਸੇ ਪੁੱਤ।
ਠੀਕ ਹੈ ਜੀ।
ਨਹੀਂ ਇਹ ਸੱਚ ਵੀਹ ਮਾਡਲ ਆ, ਉਹਰੇ ਲਈ ਪੁੱਤ, ਵੀਹ ਮਾਡਲ ਆ, ਲਾਸਟ ਮਹੀਨੇ ਦਾ, ਇੱਕੀ ਦੀ ਆਰਸੀ ਆ, ਨਾਲ ਦੇ ਟਾਇਰ ਆ ਦੇਖੋ,
ਠੀਕ, ਹਾਂਜੀ। ਠੀਕ ਹੈ। ਠੀਕ ਹੈ ਜੀ।
ਚਾਰੇ ਟਾਇਰ ਨਾਲ ਦੇ ਆ, ਪਚੱਤਰ ਤੋਂ ਅੱਸੀ ਪੈਸੇ, ਠੀਕ ਹੈ ਗੱਲ।
ਠੀਕ ਹੈ ਜੀ। ਇੰਜਨ ਗੇਅਰ ਦਾ?
ਟਾਇਰ ਬਿਲਕੁਲ ਨਵੇਂ ਲਾ ਕੇ ਅਗਲੇ ਦੇ ਨਾਂ ਤੇ ਬਿੱਲ ਕਟਾ ਕੇ ਦਊਂਗਾ।
ਇੰਜਨ ਗੇਅਰ ਦਾ ਓਕੇ।
ਇੰਜਨ ਗੇਅਰ ਦਾ ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ, ਵੀਹ ਮਾਡਲ, ਇੱਕੀ ਦੀ ਆਰਸੀ ਆ ਬਾਈ ਇਹਦੀ।
ਤੇ ਮਾਡਲ ਕਿੰਨੇ ਆ ਗਏ ਬਾਈ? ਤੇ ਰੇਟ?
ਰੇਟ ਇਹਦਾ ਪੰਜ ਲੱਖ ਪਚਾਨਵੇਂ ਹਜ਼ਾਰ ਦਾ ਹੀ ਇਹ ਆ ਬਾਈ, ਆ ਛੇ ਪਚਾਨਵੇਂ ਦਾ ਬਾਈ।
ਠੀਕ ਹੈ ਜੀ। ਠੀਕ ਹੈ। ਦੇਣਾ ਕਿੰਨੇ ਦਾ?
ਟਰੈਕਟਰ ਇੱਕੋ ਰੇਟ ਕਵਾਂ ਕਿ ਦੋ ਕਵਾਂ?
ਇੱਕੋ ਹੀ ਕਹਦੇ ਯਾਰ।
ਸਾਢੇ ਛੇ ਲੱਖ ਰੁਪਈਏ ਦਾ।
ਸਾਢੇ ਛੇ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਤੇ ਸ਼ਰਮਾ ਜੀ, ਲੋਕੇਸ਼ਨ ਕੀ ਪੈ ਜਾਂਦੀ ਹੈ ਆਪਣੀ?
ਲੋਕੇਸ਼ਨ ਬਾਈ talwandi sabho ਮੇਰਾ ਪਿੰਡ ਆ।
ਠੀਕ ਹੈ ਜੀ।
ਰਾਮਾ ਰੋਡ ਤੋਂ ਸੰਗਤ ਰੋਡ ਤੇ ਮੇਰਾ ਘਰ ਆ।
ਠੀਕ ਹੈ ਜੀ।
ਜਾਂ ਕੋ ਸੜਕ ਦੇ ਉੱਤੇ ਟੋਕੇ ਵਾਲੀ ਮਸ਼ੀਨ ਲੱਗੀ ਆ।
ਠੀਕ ਹੈ ਜੀ।
ਠੀਕ ਹੈ ਗੱਲ ਬਾਈ, ਸਾਰੇ ਟਰੈਕਟਰਾਂ ਨਾਲ ਡੰਮੀ ਟਰੈਕਟਰ ਇੱਕ ਚਾਬੀ ਨਾਲ ਗਿਫਟ।
ਠੀਕ ਹੈ ਜੀ।
ਜੇ ਸਿਕੰਦਰ ਦੀ ਕੋਈ ਵੀਡੀਓ ਦੇਖ ਕੇ ਆਊਗਾ, ਦੋ ਹਜ਼ਾਰ ਰੁਪਏ ਚਾਬੀ ਦੇ ਨਾਲ।
ਹਾਂਜੀ, ਠੀਕ ਹੈ, ਦੋ ਹਜ਼ਾਰ। ਲਓ ਵੀ ਮਿੱਤਰੋ, ਆਫਰ ਹੀ ਹੈ। ਜਿਹੜੀਆਂ ਆਫਰਾਂ ਟਰੈਕਟਰਾਂ ਚੋਂ ਦਿੱਤੀਆਂ ਨੇ ਉਹ ਵੱਖਰੀਆਂ ਨੇ, ਚਾਬੀ ਦੇ ਨਾਲ ਦੋ ਹਜ਼ਾਰ ਰੁਪਇਆ ਦਿੱਤਾ ਜਾਊਗਾ।
ਹਜੇ ਤਾਂ ਕੁਝ ਹੋਇਆ ਨਹੀਂ ਹਜੇ, ਹੋਰ ਵੀ ਕਰਨੇ ਆਫਰਾਂ।
ਹੂੰ ਅੱਛਾ ਜੀ।
ਅੱਛਾ, ਇੱਕ ਗੱਲ ਹੋਰ ਆ, ਫਾਰਮ ਸੱਠ ਦੇ ਚਾਰੇ ਟਾਇਰ ਨਵੇਂ, ਫਾਈਬਰ ਦੀ ਛਤਰੀ
ਹਾਂਜੀ ਹਾਂਜੀ। ਫਾਈਬਰ ਦੀ ਛਤਰੀ ਵੀ ਨਵੀਂ ਠੀਕ ਹੈ ਜੀ।
ਲੱਗੂਗੀ ਕੱਲ੍ਹ ਨੂੰ। ਠੀਕ ਹੈ ਗੱਲ, ਉਹਦੇ ਫਾਈਬਰ ਦੀ ਛਤਰੀ ਨਵੀਂ ਲੱਗੂ।
ਠੀਕ ਹੈ ਜੀ।
ਕਿਸੇ ਭਰਾ ਨੂੰ ਡੰਡਾ ਫੱਟੀ ਨਾ ਪਸੰਦ ਆਵੇ, ਚੇਂਜ ਕਰਕੇ ਲਓ।
ਹਾਂਜੀ ਹਾਂਜੀ।
ਸਾਰੇ ਟਰੈਕਟਰ ਖੜੇ ਆ ਜਿੰਨੇ ਵੀ।
ਹਾਂਜੀ।
ਠੀਕ ਹੈ ਗੱਲ, ਕੋਈ ਵੱਜੇ ਨਹੀਂ ਹੈਗੇ ਰੇਟ।
ਠੀਕ ਹੈ ਜੀ।
ਠੀਕ ਹੈ, ਜੇ ਸੌਦਾ ਜਿੱਥੇ ਮਰਜ਼ੀ ਹੋਵੇ ਕੋਈ ਚੱਕਰ ਨਹੀਂ। ਸਾਰੇ ਟਰੈਕਟਰਾਂ ਦੇ ਇੰਜਨ ਦੇ ਵਿੱਚ ਤੇਲ ਬਿਲਕੁਲ ਮੰਗਲੈਲ ਸੀਐਲ, ਬਿਲਕੁਲ ਨਵਾਂ ਨਵਾਂ ਮਿਲੂ।
ਨਵਾਂ ਮਿਲੂ।
ਜੇ ਕਿਸੇ ਦਾ ਮਾੜਾ ਮੋਟਾ ਕਾਲਾ ਨਵਾਂ ਨਾ ਹੋਇਆ, ਨਹੀਂ ਪਸੰਦ ਆਇਆ ਤਾਂ ਨਵਾਂ ਪਾ ਕੇ।
ਠੀਕ ਹੈ ਜੀ। ਹਾਂਜੀ। ਤੇ ਸ਼ਰਮਾ ਜੀ, ਮੋਬਾਈਲ ਨੰਬਰ ਵੀ ਬੋਲ ਦਿਓ ਹੁਣ।
ਮੇਰਾ WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ।
ਠੀਕ ਹੈ।
ਜੇ ਲੱਗੀ ਵੀਡੀਓ ਵਧੀਆ, ਠੀਕ ਹੈ ਗੱਲ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ ਵੀਰ ਬਣ ਕੇ। ਜੇ ਵੀਡੀਓ ਲੱਗੀ ਵਧੀਆ ਤੇ ਧੂ ਉਠਾ ਦਿਓ ਭਰਾ ਬਣ ਕੇ, ਬੇਨਤੀ ਆ।
ਠੀਕ ਹੈ।
ਠੀਕ ਹੈ ਗੱਲ ਬਾਈ, ਇੱਕ ਵਾਰੀ ਵਰਤ ਕੇ ਦੇਖੋ, ਇੱਕ ਵਾਰੀ ਆ ਕੇ ਦੇਖੋ। ਠੀਕ ਹੈ ਗੱਲ, ਭਰਾ ਹੀ ਖੱਟਣੇ ਆ ਵੀਰੇ, ਤੁਹਾਡੇ ਨਾਲ ਹੀ ਸ਼ਰਮਾ ਸ਼ਰਮਾ, ਕੱਲਾ ਸ਼ਰਮਾ ਕੁਛ ਵੀ ਨਹੀਂ ਹੈਗਾ।
ਠੀਕ ਹੈ ਜੀ।
ਠੀਕ ਹੈ ਗੱਲ ਬਾਈ,
ਠੀਕ ਹੈ ਤੇ ਸ਼ਰਮਾ, ਬਹੁਤ ਬਹੁਤ ਧੰਨਵਾਦ ਟਾਈਮ ਦੇਣ ਲਈ।
ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਧੰਨਵਾਦ ਸਾਡੇ ਘਰੇ ਆਇਆ ਬਾਈ।
ਲਓ ਵੀ ਮਿ ਧੰਨਵਾਦ ਜੀ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਫੇਰ ਮਿਲਦੇ ਆ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।